ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਬਾਈ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਦਾ ਨਾਮ ਜੋਬਨ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਨਗ ਗਾਵਾਂ ਦੇ ਵਿੱਚ, ਤੇ ਤਿੰਨੇ ਗਾਵਾਂ ਦੋਸਤੋ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ, ਤਾਜ਼ੀਆਂ ਸੂਈਆਂ। ਠੀਕ ਹੈ ਜੀ। ਪ੍ਰੋਪਰ ਡਿਟੇਲ ਸਾਰੀ ਇਹਨਾਂ ਤਿੰਨਾਂ ਨਗਾਂ ਦੀ ਆਪਾਂ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਅੱਗੇ ਕਿਸੇ ਹੋਰ ਵੀਰ ਭੈਣ ਭਰਾ ਦਾ ਫਾਇਦਾ ਹੋ ਸਕਦਾ। ਆਓ ਬਾਈ ਨਾਲ ਕਰਦੇ ਹਾਂ ਗੱਲਬਾਤ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਮੁੱਲ ਬਾਈ ਕਹਿੰਦਾ ਵੀ ਉੜਦੀਆਂ ਵਾਲੇ ਕਰਨੇ ਆ। 15,000 ਤੋਂ ਗਾਂਹ ਸ਼ੁਰੂ, 15,000 ਤੋਂ ਗਾਂਹ ਸ਼ੁਰੂ, 8 ਕਿਲੋ ਦੁੱਧ ਤਿਆਰ ਹੈ ਨਾ। ਡਿਟੇਲ ਆਪਾਂ ਬਾਕੀ ਬਾਈ ਤੋਂ ਪੁੱਛ ਲੈਂਦੇ ਆ। ਬਾਈ ਜੋਬਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ?
ਵਧੀਆ, ਕਿਰਪਾ ਮਹਾਰਾਜ ਦੀ।
ਵਧੀਆ ਚੱਲੀ ਜਾਂਦਾ ਕੰਮ ਕਾਰ?
ਚੱਲੀ ਜਾਂਦਾ ਮਹਾਰਾਜ ਦੀ ਕਿਰਪਾ।
ਕੱਲ ਪਰਸੋਂ ਆਪਾਂ ਵੀਡੀਓ ਪਾਈ ਇੱਕ ਸ਼ਾਇਦ।
ਉਹ ਵੇਚ ਬੁਝ ਲਈਆਂ ਡੰਗਰ, ਹੋਰ ਚਾਰ ਕੁ ਆਏ।
ਅੱਛਾ।
ਕੱਲ ਤੁਸੀਂ ਮੁੜ ਕੇ ਸ਼ਾਮੀ ਆਏ ਨਾ।
ਠੀਕ ਹੈ।
ਤੇ ਫੇਰ ਰਾਤੀ ਮਾਲ ਫਿਰ ਰਾਤ ਬਣਾ।
ਠੀਕ ਹੈ।
ਹਾਂਜੀ।
ਐਡਰੈਸ ਬੋਲ ਦੇ ਕਰਾਂ ਆਪਾਂ।
ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਸਿਗਣੀ ਅੰਮ੍ਰਿਤਸਰ। ਫੋਨ ਨੰਬਰ ਹੈਗਾ 90418 74966।
ਠੀਕ ਹੈ।
ਨਾ ਜੋ।
ਤਿੰਨ ਨਗ ਗਾਵਾਂ ਦੇ ਵਿੱਚ ਤਿੰਨੇ ਤਾਜ਼ੀਆਂ ਸੂਈਆਂ।
ਹਾਂਜੀ, ਤਿੰਨ ਪਾਉਣੀਆਂ ਜੀ।
ਠੀਕ ਹੈ ਜੀ। ਅੱਜ ਫਿਰ ਰੇਟ ਆਫਰਾਂ ਹੀ ਆ?
15,000 ਤੋਂ ਗਾਂ ਸ਼ੁਰੂ ਆ, 8 ਕਿਲੋ ਵਾਲੀ।
ਅੱਛਾ।
ਹਾਂ।
ਤੇ ਬੱਚਾ ਵੀ ਮਗਰ ਵੱਛੀ?
ਵੱਛੀ ਮਗਰ।
ਠੀਕ ਹੈ ਜੀ। ਸੂਆ ਪਹਿਲਾ?
ਦੋ ਗਾਵਾਂ ਮਗਰ ਵੱਛੀਆਂ, ਇੱਕ ਮਗਰ ਵੱਛੀ ਹੋਏ।
ਠੀਕ ਹੈ ਜੀ। ਤੇ ਆਪਾਂ ਫਿਰ ਸ਼ੁਰੂ ਕਰ ਲਈਏ ਇਸੇ 15,000 ਵਾਲੀ ਤੋਂ?
ਇਹ ਤੋਂ ਕਰ ਲਓ।
ਦੱਸੋ ਫਿਰ।
ਇਹ ਤੋਂ ਵੀਰ ਜੀ ਦੁੱਧ 8 ਕਿਲੋ ਦੁੱਧ ਆ। ਤੇ ਉਹ ਵੱਛੀ ਮਗਰ ਇਹਦੇ।
ਅੱਛਾ, ਉਹ ਵੱਛੀ ਮਗਰ ਦੇ, ਹਨਾ?
ਆਪਾਂ 7 ਕਿਲੋ ਦੁੱਧ ਕਰਕੇ ਦੇਣੀ ਭੈਣ ਭਰਾ ਜਿਹੜਾ ਵੀ ਵੀਰ ਭਰਾ ਖੜੂਗਾ।
ਠੀਕ ਹੈ ਜੀ।
ਹੁਣ ਇੱਕ ਨੰਬਰ ਹੋਊਗੀ, ਪੂਰ ਛੱਟੇ ਦੀ ਗਰੰਟੀ, ਥਣ ਵੱਧ ਘੱਟ ਦੀ ਗਰੰਟੀ ਹੋਊਗੀ।
ਠੀਕ ਹੈ ਜੀ। ਸੂਆ?
ਸੂਆ ਵੀਰ ਜੀ ਪਹਿਲਾ ਜੀ।
ਪਹਿਲਾ ਸੂਆ।
ਮੂੰਹ ਦੀ ਛਿੱਗੀ ਆ ਵੱਛੀ ਆ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਅੱਜ ਸੂਈ ਨੂੰ ਬਾਈ ਜੀ ਨੂੰ 20 22 ਦਿਨ, ਮਹੀਨਾ ਨਾਲ ਵੀਰ ਜੀ ਹੋ ਜਾਏ।
ਮਹੀਨੇ ਦੇ ਅੰਦਰ ਅੰਦਰ ਹੀ ਹੈ ਨਾ ਜੀ?
ਹਾਂ।
ਠੀਕ ਹੈ ਜੀ, ਲਓ ਜੀ, ਕਰਿਓ ਗੱਲ।
ਇਹ ਜਿਹਨੇ ਕਹਿੰਦੇ ਵੱਛੀ ਲੈ ਕੇ ਸਾਂਭਣੀ ਆ ਨਾ, ਉਹਨੂੰ ਫਾਇਦਾ ਵੀਰ ਜੀ ਇਹਦਾ।
ਹਾਂ। ਠੀਕ ਹੈ ਜੀ।
ਵੱਛੀ ਨਾਲੋਂ ਨਾਲੇ ਦੁੱਧ 6-7 ਕਿਲੋ ਦਊਗੀ, ਨਾਲੇ ਘਰ ਦਾ ਸਾਰੀ ਜਾਊਗੀ, ਨਾਲੇ ਭਾਅ ਚੰਗਾ ਏ।
ਲਓ ਜੀ, ਕਰਿਓ ਚੈੱਕ ਜੀ ਦੋਸਤੋ।
ਇਹਨੇ ਦੀ ਕੋਈ ਵੱਛੀ ਵੀ ਨੀ ਫੰਡਰ ਦਿੰਦਾ ਜਿੰਨੇ ਦੀ ਗਾਂ ਦੇਣੇ, ਨਾਲ ਵੱਛੀ ਵੀ ਦਿੰਦੇ ਆ।
8 ਕਿਲੋ ਮੌਜੂਦਾ ਦੁੱਧ ਤਿਆਰ, ਬੱਚਾ ਇਹਦੇ ਮਗਰ ਵੱਛੀ।
8 ਕਿਲੋ ਦੁੱਧ ਆ, ਆਪਾਂ 7 ਕਿਲੋ ਕਰਕੇ ਦੇਣੀ ਆ।
ਠੀਕ ਹੈ ਜੀ।
ਤੇ ਮੂੰਹ ਦੀ ਛੇ ਦੰਦ, ਥੋੜਾ ਜਿਹਾ ਮੂੰਹ ਔਖਾ ਮੂੰਹ ਤੇ ਮੂੰਹ ਫੜ ਕੇ ਵਿਖਾ ਦੇਣੀ।
ਠੀਕ ਹੈ ਜੀ।
ਮਗਰੇ ਦੇ ਵੱਛੀ ਆ, ਦੇਣੀ 15,000 ਦੀ, ਇਹ ਚੋਂ 500 ਰੁਪਏ ਛੋੜ ਹੀ ਹੋਣੀ ਜੇ।
1500 ਦੇ ਵਿੱਚੋਂ 500 ਰੁਪਿਆ ਛੋਟ ਕਰਕੇ 14,500 ਰੁਪਏ ਹੈ ਨਾ ਜੀ।
15,000 ਚੋਂ 500 ਰੁਪਏ ਛੋੜ ਹੀ ਹੋਣੀ ਜੀ। 14,500 ਦੀ ਵੱਛੀ ਦੇਣੀ ਆ।
ਠੀਕ ਹੈ, ਲਓ ਜੀ, ਕਰੋ ਗੱਲ, ਲੈ ਜਾਓ ਜੀ।
ਦੁੱਧ 8 ਕਿਲੋ ਦਾ, ਦੇਣੀ 7 ਕਿਲੋ ਕਰਕੇ, ਇਹ ਨਹੀਂ ਕਹਿਣਾ ਵੀ 10 ਕਿਲੋ ਵਾ 11 ਕਿਲੋ, ਜਿੰਨਾ ਹੈਗਾ ਓਨਾ ਦੱਸਣਾ ਹੈ।
ਠੀਕ ਹੈ ਜੀ, ਤੋਰੋ ਜੀ। ਲਓ ਜੀ, ਰੇਟ ਅੱਜ ਬਿਲਕੁਲ ਉੜਦੀਆਂ ਵਾਲੇ ਰੇਟ ਹੈ ਜੀ। ਆ ਕਰਿਓ ਚੈੱਕ ਇੱਕ ਵਾਰੀ ਜ਼ਰੂਰ।
ਆਹ ਵੱਛੀ ਦੇ ਮਗਰ ਅੱਛਾ ਲਾਲ ਵੱਛੀ ਦੇ ਮਗਰ ਗਾੜੀ ਬੱਧੀ।
ਆ ਵੀਰ ਜੀ ਆਹ ਵੱਛੀ ਵੀਰ ਜੀ ਆ ਜੀ
ਆਹ ਲਓ ਜੀ, ਵੱਛੀ ਦੇ ਮਗਰ ਗਾੜੀ ਬੱਧੀ ਜੇ ਵੱਛੀ ਦੇ। ਕਰਿਓ ਚੈੱਕ, ਪ੍ਰਿੰਟ ਬਿਲਕੁਲ ਗਾਂ ਦਾ ਤੇ ਵੱਛੀ ਦਾ ਸੇਮ। 8 ਕਿਲੋ ਦੁੱਧ, 7 ਕਿਲੋ ਦੀ ਗਾਰੰਟੀ।
14,500 ਦੀ ਦੇਣੀ ਆ। ਕਿਸੇ ਨੇ ਵੱਛੀ ਲੈ ਕੇ ਫੰਡਰ ਸਾਹਮਣੇ ਉਹਦੇ ਨਾਲੋਂ ਬਹੁਤ ਚੰਗੀ ਜੇ।
ਠੀਕ ਹੈ ਜੀ,
ਉਹਨੇ ਪਤਾ ਨਹੀਂ ਕਿੱਦਣ ਵਰਤਣਾ ਕਿੱਦਣ ਨੇ, ਦੁੱਧ ਦੇ 7-8 ਕਿਲੋ ਦਿੰਦੀ ਹੈ ਨਾ। ਅਗਲੇ ਵੀ ਜਰਸੀ ਦੀ ਵੱਛੀ ਠੀਕ ਆ ਵੀ ਕਿੰਨੇ ਚੰਗਾ ਭਾਇਆ ਵੱਛੀ ਨੂੰ।
ਠੀਕ ਹੈ। 14.5, 14 ਕਰਦੀ ਹੈ ਪੂਰਾ, 14,000 ਦੀ ਹੋ ਗਈ।
ਦੇ ਦਾਂਗੇ 14,000 ਦੀ ਦੇ ਦਾਂਗੇ,
ਠੀਕ ਹੈ ਜੀ, ਲਓ ਜੀ, ਹੋਰ ਮਾਨਤਾਨ ਹੋ ਗਿਆ ਜੀ 500 ਰੁਪਏ ਦਾ, ਹੈ ਨਾ ਜੀ।
ਹੋਰ ਦੇ ਦਾਂਗੇ, ਹੋਰ ਮਾਨਤਾਨ ਕਰ ਦਾਂਗੇ, ਭੈਣ ਭਰਾ ਫੋਨ ਲਾਵੇ।
ਠੀਕ ਹੈ ਜੀ।
ਦੁੱਧ 8 ਕਿਲੋ ਦੇਣੀ 7 ਕਿਲੋ ਕਰਕੇ ਵੱਛੀ।
ਇਹਦੇ ਥੱਲੇ ਕਿੰਨਾ ਦੁੱਧ?
ਇਹ ਤੋਂ ਦੁੱਧ 12 ਕਿਲੋ ਆ, ਦੇਣੀ 10 ਕਿਲੋ ਕਰਕੇ। ਇਹਦੇ ਮਗਰ ਵੱਛੀ ਜੇ, ਇਹਦੇ ਮਗਰ ਆਹ ਵੱਛੀ ਬੈਠੀ ਕੱਟੀ ਲਾਗੇ,
10 ਕਿਲੋ ਕਰ। ਇਹਦੇ ਮਗਰ ਵੱਛੀ। ਆ ਲਓ ਜੀ, ਆਹ ਵੱਛੀ ਇਹਦੇ ਮਗਰ।
ਆਹ ਵੱਛੀ ਜੀ।
ਲਓ ਜੀ, ਹਾਂਜੀ, ਧਾਰਾਂ ਧੂਰਾਂ ਬਰਾਬਰ।
ਇਹ ਚੋਣ ਇੱਕ ਨੰਬਰ ਹੋਊਗੀ, ਭੂਰ ਛੱਟੇ ਦੀ ਗਰੰਟੀ, ਥਣ ਵੱਧ ਘੱਟ ਦੀ ਗਰੰਟੀ ਹੋਊਗੀ। ਚਵਾ ਕੇ ਤਾਂ ਦੁੱਧ 12 ਕਿਲੋ ਦੇਣੀ 10 ਕਿਲੋ ਕਰਕੇ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨਾਲ ਜੀ ਇਹਨੂੰ ਵੀ 20 ਦਿਨ ਹੋ ਜੇ ਜੀ।
20 ਦਿਨ ਹੋ ਗਏ, ਹੈ ਨਾ ਜੀ।
ਹਾਂਜੀ।
ਠੀਕ ਹੈ ਜੀ। ਆ ਲਓ, ਕਰ ਲਿਓ ਚੈੱਕ ਦੋਸਤੋ, ਸੂਆ ਦੂਜਾ ਸੂਈ ਜੀ, ਬੱਚਾ ਇਹਦੇ ਮਗਰ ਵੱਛੀ, 12 ਕਿਲੋ ਦੁੱਧ ਮੌਜੂਦਾ, 10 ਕਿਲੋ ਦੁੱਧ ਦੀ ਗਾਰੰਟੀ ਬਾਈ ਕਹਿੰਦਾ।
ਅਜੇ ਵੀਰ ਜੀ 1 ਵਜਾ ਜੇ, ਸਵੇਰੇ 5 ਵਜੇ ਦੀ ਚਵਾਈ ਆ।
ਠੀਕ ਹੈ ਜੀ। ਅਜੇ ਸ਼ਾਮਾਂ ਨੂੰ ਚੁਆਈ ਦਾ ਟਾਈਮ ਤਕਰੀਬਨ ਅਜੇ 4-5 ਘੰਟੇ ਬਾਕੀ ਪਏ ਹੈ ਨਾ।
ਹਾਂਜੀ ਹਾਂਜੀ।
ਲਓ ਜੀ, ਕਰਿਓ ਚੈੱਕ। ਸ਼ਾਮਾਂ ਨੂੰ ਚੁਆਈ ਕਿੰਨੇ ਵਜੇ ਕਰਦੇ ਹੋ?
ਸ਼ਾਮਾਂ ਨੂੰ ਜੀ ਸਵੇਰੇ 5 ਵਜੇ, ਸ਼ਾਮਾਂ ਨੂੰ 5 ਵਜੇ।
ਟਾਈਮ ਟੂ ਟਾਈਮ ਹੈ ਨਾ ਜੀ।
ਹਾਂ, ਦੁੱਧ 12 ਕਿਲੋ ਦੇਣੀ 10 ਕਿਲੋ ਕਰਕੇ ਆ।
ਠੀਕ ਹੈ ਜੀ, ਲੈ ਜਾਓ।
ਇਹ ਗਾਂ ਆਪਾਂ ਦੇ ਦਾਂਗੇ ਸਾਰੀ ਅੱਜ 28,000 ਰੁਪਏ ਦੀ,
28,000 ਰੁਪਏ ਦੀ ਆਫਰ ਹੀ ਹੈ ਨਾ। ਹੈਗੀ ਕਿ ਜੈਸ ਕੋਈ ਬੜੀ?
ਤੇ 25,000 ਦੀ ਦੇ ਦਾਂਗੇ,
ਲਓ ਜੀ, ਕਰਿਓ ਗੱਲ, ਲੈ ਜਾਓ।
ਹੋਰ 1000 ਛੱਡ ਦਾਂਗੇ, 24,000 ਦੀ ਵੱਛੀ ਦੇ ਦਾਂਗੇ।
24,000 ਹੋ ਗਿਆ। ਵੇਖ ਲਾ ਹੁਣ ਜਾਂਦੇ ਦਾ ਕੋਈ ਸਲਾਹ ਜੀ ਹੋਰ ਹੋ ਜੇ।
ਮੈਂ ਨਾ ਹੋਰ 1000 ਛੱਡ ਦਈਏ, 23,000 ਰੁਪਏ ਦੀ ਵੱਛੀ ਦੇਣੀ ਆ, 23,000 ਦੀ ਵੱਛੀ ਦੇਣੀ ਆ।
ਵੇਖ ਲਾ, ਵੇਖ ਲਾ ਇੱਕ ਹੈ 23,000 ਹੈ ਨਾ। ਠੀਕ ਹੈ ਜੀ। 10 ਕਿਲੋ ਦੁੱਧ ਤੇ 23,000 ਰੁਪਿਆ ਰੇਟ। ਤਸੱਲੀ ਤੁਸੀਂ ਕਰਨੀ ਹੈ, ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਤੁਹਾਡਾ ਹੱਕ ਹੈ।
ਇੱਥੇ ਚ ਵੀਰ ਜੀ ਚਵਾ ਕੇ ਦੇਣੀ ਆ, ਨਾ ਵੀ ਕੋਈ ਚੋ ਕੇ ਖੜੇ ਭੈਣ ਭਰਾ, ਗਰੰਟੀ ਤੇ ਦੇਣੀ ਆ।
ਠੀਕ ਹੈ ਜੀ,
ਜੇ 10 ਕਿਲੋ ਦੁੱਧ ਵੈਰੀ ਗਾਂ ਰੱਖ ਲੈਣੀ ਤਾਂ ਸਾਡੀ ਗਾਂ ਲੱਦੀ ਕਲਾ ਵਾਪਸ ਕਰ ਦੇ।
ਠੀਕ ਹੈ ਜੀ।
ਹਾਂ, ਪੂਰੀ ਛੱਟੇ ਦੀ ਗਰੰਟੀ ਹੋਊਗੀ, ਥਣ ਵੱਧ ਘੱਟ ਦੀ ਗਰੰਟੀ ਹੋਊਗੀ।
ਹਾਂਜੀ,
ਵੱਛੀ ਮਗਰ ਦਾ ਬੱਚੇ ਵੱਛੀ ਤੇ ਮਿਲਣੀ ਦੋਵੇਂ ਟਾਈਮ।
ਠੀਕ ਹੈ ਜੀ।
ਕਿਸੇ ਵੀਰ ਭਰਾ ਕਹਿੰਦੇ ਵੀ ਬੱਚੇ ਤੋਂ ਬਿਨਾਂ ਮਿਲ ਪੂਗੀ, ਇਹ ਵੀ ਜੀ ਤੁਸੀਂ ਆਪ ਸਮਝ ਕਰਕੇ ਲੈਣੀ ਹੈ, ਪਹਾੜਾ ਪਾ ਕੇ ਮਿਲ ਸਕਦੀ ਹੈ, 2-4 ਦਿਨ ਤੱਕ ਕਰ ਵੀ ਸਕਦਾ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਤੋਂ ਅੱਗੇ ਇਹ ਗਾਂ ਵੱਡੀ
ਇਹ ਤੋਂ ਵੀਰ ਜੀ ਬੌਲਾ ਹੋਊਗਾ, ਜਿਹੜਾ ਬੌਲਾ ਬੱਚਾ ਆਉਣੇ ਨਾ ਵੀਰ ਜੀ ਦੋ ਡੰਗ ਹਨਾ, ਉਹ 18 ਕਿਲੋ ਬੌਲੀ ਹੋਊਗੀ।
18 ਕਿਲੋ ਹੈਗਾ ਹੁਣ, ਹੈ ਨਾ।
ਹਾਂ, ਆਪਾਂ 16 ਕਿਲੋ ਕਰਕੇ ਬੌਲੀ ਦੇਣੀ ਆ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ? ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਅੱਜ ਇਹ ਪਰਸੋਂ ਸ਼ਾਮਾਂ ਦੀ ਸੂਈ ਜੇ, ਆ ਬੱਚਾ ਏ ਗਿੱਲਾ ਨਾੜੂ ਆ ਜੀ।
ਪਰਸੋਂ ਸ਼ਾਮ ਨੂੰ ਸੂਈ। ਆਹ ਲਓ ਜੀ, ਨਾੜੂ ਨਾਲ ਜੇ ਬੱਚੇ ਦਾ, ਵੱਛਾ ਮਗਰ ਦੇ, ਸੂਆ ਦੂਜਾ।
ਹਾਂ, ਬੱਚਾ ਮਗਰ ਜੀ। ਹਾਂਜੀ, 18 ਕਿਲੋ ਬੌਲੀ ਹੋਊਗੀ, 16 ਕਿਲੋ ਬੌਲੀ ਕਰਕੇ ਦਾਂਗੇ।
ਲਿਆਓ ਤੋਰ।
ਥਣ ਵੱਧ ਘੱਟ ਦੀ ਗਰੰਟੀ ਹੋਊਗੀ, ਭੂਰ ਛੱਟੇ ਦੀ ਗਰੰਟੀ ਹੋਊਗੀ।
ਲਓ ਜੀ, ਆਓ ਕੱਢੋ ਬਾਹਰ ਨੂੰ।
ਦੁੱਧ ਵੱਛੀ 23-24 ਕਿਲੋ ਭਰ ਦੂਗੀ ਮੈਲਾ ਮੂਲਾ ਮਾਰ ਕੇ ਜੀ।
ਠੀਕ ਹੈ ਜੀ।
ਬਾਕੀ ਕੱਦ ਬੁੱਤ ਵਾਲੀ ਹੈ, ਜਿੰਨੀ ਵੀ ਜੋਗੀ ਸਾਫ ਆ।
ਲਓ ਜੀ, ਕਰਿਓ ਚੈੱਕ ਦੋਸਤੋ, ਸਾਹੀਵਾਲ ਦੇ ਨਾਲ ਕ੍ਰੋਸ ਅੰਗ ਰੱਖਦੀ ਏ।
ਚਲਾ ਪੁੱਤ, ਜਿੰਨੀ ਵੀ ਜੋਗੀ ਹੋਊਗੀ ਸਾਫ ਆ।
ਲਓ ਜੀ,
ਥੋੜੀ ਕਹਿੰਦਾ ਫਾਰਮ ਜੀ ਆਈ, ਉਹਦੇ ਕਰਕੇ ਨਾ ਥੋੜਾ ਕਿਤੇ ਪੂਰਾ ਉਰਾ ਪੂਰਾ ਕਰਦੀ, ਥੋੜਾ ਘੱਟ ਉਹਦੇ ਕਰਕੇ ਤੋਰਾ ਕਰਦੀ ਹੈ। ਬਾਕੀ ਕੋਈ ਗੱਲ ਨਹੀਂ ਵਿੱਚ ਨੂੰ।
ਠੀਕ ਹੈ ਜੀ। ਵੱਡਾ ਕੱਦ ਕਾਠ, ਅਡਰ ਕੁਆਲਿਟੀ ਬਹੁਤ ਸੋਹਣੀ, ਥਣਾਂ ਦੀ ਸਪੇਸ ਚੰਗੀ ਹੈ। ਲਓ ਜੀ, ਵੇਖੋ ਜੀ।
ਦੰਦ ਘਵਾੜਾ ਵੱਛੀ ਦਾ ਕਾਇਮ ਹੋਊਗਾ ਜੇ, ਮੂੰਹ ਦੀ ਚੌਕੀ ਆ ਵੱਛੀ।
ਲਓ ਜੀ,
ਆ ਲਓ।
ਪੂਰੇ ਦੋਸਤੋ ਵੇਖੋ, ਕੁਹਾੜੀਆਂ ਵਰਗੇ ਦੰਦ ਹੈਗੇ ਆ।
ਹਾਂ, ਚੌਕੀ ਆ ਜੇ ਅਜੇ।
ਚਾਰ ਦੰਦ ਹੀ ਹੈ।
ਹਾਂ, ਚਾਰ ਦੰਦ ਵੱਛੀ ਅਜੇ, ਕੱਦ ਵੱਛੀ ਨੂੰ ਹੋਰ ਕਰਨਾ ਏ।
ਠੀਕ ਹੈ ਜੀ, ਲਓ ਜੀ, ਕਰਿਓ ਗੱਲ।
ਹਾਂ, ਸੂਆ ਦੂਸਰਾ ਜੀ।
ਠੀਕ ਹੈ ਜੀ,
ਬਾਕੀ ਜਿੰਨੀ ਜੋਗੀ ਹੋਊਗੀ ਸਾਫ ਆ ਕਰਮ ਵਾਲੀ, ਤੇ ਠੰਡੀ ਧੀਰੀ ਫੁੱਲ ਹੋਊਗੀ, ਭਾਵੇਂ ਸਾਰੀ ਦਿਹਾੜੀ ਥੱਲੇ ਬੈਠੇ ਗਏ।
ਠੀਕ ਹੈ, ਸਹੀ ਵਾਲ ਨਾਲ ਤੇ ਹੈ। ਹਾਂ,
ਖੋਇਆ ਬੱਤੇ ਬੱਚੇ ਕਰਕੇ ਥੋੜਾ ਜਿਹਾ ਕਾਹਲੀ ਪੈਂਦੀ ਆ।
ਲਓ ਜੀ, ਕੋਈ ਨਹੀਂ, ਆਪਾਂ ਉੱਥੇ ਜਾ ਕੇ ਥਣ ਵਿਖਾ ਦਿੰਦੇ ਜੇ।
ਥੋੜਾ ਬੱਤਾ
ਲਓ ਜੀ, ਉਹ ਨਾ ਬਾਹਰ ਆ ਕੇ ਪਹੂ ਨਾ ਥੋੜਾ ਜਿਹਾ ਬੱਚੇ ਦਾ ਮੁੜ ਕੇ ਤਾਂ ਜੀ ਕਰਦਾ ਜ਼ਰੂਰ। ਲਓ ਜੀ, ਵੇਖੋ ਜੀ ਦੋਸਤੋ, ਅਡਰ ਕੁਆਲਿਟੀ ਨੇ ਕਰਮਾਈ ਦੀ ਬਹੁਤ ਸੋਹਣੀ ਹੈ।
ਐਨੋ ਐਨੋ ਹੋ ਜਾ ਓਏ।
ਵੇਖੋ ਜੀ, ਕਰੋ ਚੈੱਕ। ਲਓ ਜੀ, ਆਹ ਵੇਖੋ ਥਣ ਨਿਖੜਵੇਂ ਥਣ ਗੈਪ ਚ, ਹੱਥੀਂ ਚਵਾਈ ਮੁੱਠੀ ਵਾਲਾ ਥਣ ਬਹੁਤ ਵਧੀਆ
ਵਧੀਆ ਭਾਈ, ਬਹੁਤ ਚਵਾਈ ਚ ਵੀ ਲੱਗੀ, ਕੋਈ ਠੰਡੀ ਧੀਰੀ ਹੋਊਗੀ, ਇਹ ਨਹੀਂ ਵੀ ਉੱਥੇ ਮਸ਼ੀਨਾਂ ਚੋਂਦੇ ਤੇ ਹੱਥਾਂ ਚੋਣੀ, ਬਹੁਤ ਚਵਾਈ ਲੱਗੀ ਵੱਛੀ ਨੂੰ।
ਲੈ ਆ। ਠੀਕ ਹੈ ਜੀ,
ਅਜੇ ਸ਼ਾਮਾਂ ਨੂੰ ਇੰਨੀ ਨਹੀਂ ਬਾਹਰ ਨਿਕਲਣੀ ਵੱਛੀ ਭਾਈ ਅਜੇ।
ਆਓ ਠੀਕ ਹੈ ਜੀ। ਕਪਤਾਨ ਸਾਹਿਬ 5 ਘੰਟੇ ਦਾ ਟਾਈਮ ਲੈ ਲਓ।
ਹਾਂਜੀ ਹਾਂਜੀ, 16 ਕਿਲੋ ਬੌਲਾ ਆਪਾਂ ਮਿਣ ਕੇ ਦਾਂਗੇ ਲੀਟਰ, ਦੋ ਟਾਂ ਵੱਛੀ ਚਵਾ ਕੇ ਦਾਂਗੇ, ਕੋਈ ਭਰਾ ਗਾਰੰਟੀ ਦਾ ਆਪਣੀ ਗਾਰੰਟੀ ਹੋਊਗੀ ਵੱਛੀ ਦੀ।
ਇਹ ਵੀ ਕਿੰਨੇ ਦੀ ਲਾਣੀ ਆਫਰ?
ਇਹ 60,000 ਦੀ ਵੱਛੀ ਦੇ ਦਈਏ,
ਨਹੀਂ, ਫਿਰ ਜਾਇਜ਼ ਕਰੀਏ ਨਾ,
ਇਹ ਚ 5000 ਛੋਟ ਹੋਊਗੀ,
55,000 ਰੁਪਇਆ ਹੈਗੀ ਕਿ ਜਾਇਜ਼ ਥੋੜੀ ਬੜੀ ਹੋਰ ਕੱਢ ਦੇ।
ਪੂਰੇ 50,000 ਦੀ ਵੱਛੀ ਦੇਣੀ ਅੱਜ ਵੀ, ਪੂਰੇ 50,000 ਦੀ ਵੱਛੀ ਦੇਣੀ 22 23 ਕਿਲੋ ਵਾਲੀ ਅੱਜ।
ਪੂਰੇ 50,000 ਹੈ। ਲਓ ਜੀ, ਕਰਿਓ ਚੈੱਕ।
ਤੁਸੀਂ ਸਵੇਰ ਦੀਆਂ ਵੀਡੀਓ ਕਿੰਨੀਆਂ ਪਾ ਕੇ ਵੱਛੀ ਕਿੱਦਾਂ ਦੀ ਕਿੰਨਾ 50,000 ਦੀ ਕੱਢੀ ਘਰੋਂ ਆਪਦੇ ਅੱਜ।
ਨਹੀਂ, ਉਹ ਤੇ ਗੱਲ ਹੈ, ਚਲੋ ਠੀਕ ਹੈ। ਬਾਕੀ ਦੋਸਤੋ ਆਰਡਰ ਕੋਲ
ਜੇ ਮਾਲ ਭਾਣਾ ਨਹੀਂ ਨੇ ਭਾਣਾ ਦੇਣੇ ਜਿਆਦੀ, ਆਪਾਂ ਜ਼ਿਆਦਾ ਲੰਮਾ ਚੌੜਾ ਕੰਮ ਨਹੀਂ ਵੀਰੇ ਕਰਦੇ,
ਠੀਕ ਹੈ ਜੀ। 50,000 ਦੇ ਵਿੱਚੋਂ ਦੋਸਤੋ ਥੋੜਾ ਬੜਾ ਮਾਨਤਾਨ ਛੋਟ ਛੱਪਾ ਮੌਕੇ ਤੇ ਜ਼ਰੂਰ ਹੋਊ, ਹਨਾ।
ਕਰ ਦਾਂਗੇ।
ਤਿੰਨ ਨਗ ਤਿੰਨੇ ਨਗ।
16 ਕਿਲੋ ਬੌਲਾ ਜਿਹੜਾ ਹੋਊਗਾ ਉਹ ਮਿਣ ਕੇ ਦੇਣਾ ਏ। ਜੇ ਤੋਂ 16 ਕਿਲੋ ਤੇ 16 ਕਿਲੋ ਕਰਕੇ ਵੀਰ ਜੀ ਦਾਂਗੇ, ਜੇ ਤੋਂ ਦੁੱਧ 25 ਕਿਲੋ 25 ਕਿਲੋ ਕਰਕੇ ਦਾਂਗੇ, ਜੇ 8 ਕਿਲੋ ਤਾਂ 8 ਕਿਲੋ ਕਰਕੇ ਦੇਣੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਕਿਉਂ ਵੀ ਭੈਣ ਭਰਾ ਤਬਾਰ ਕਰਕੇ ਫੋਨ ਲਾਉਂਦੇ, ਮਾਂ ਨਾਲ ਫੋਨ ਲਾਉਂਦੇ, ਗਲਤ ਕੰਮ ਨਹੀਂ ਕਿਹਾ।
ਲਓ ਦੋਸਤੋ, ਕਰਿਓ ਚੈੱਕ। ਤਿੰਨ ਨਗ। ਹਾਂਜੀ ਹਾਂਜੀ, ਤਿੰਨ ਨਗ, ਤਿੰਨੇ ਨਗ ਸੂਏ ਸਵਾਏ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਆ ਜੀ।
ਦੋ ਮਗਰ ਵੱਛੀਆਂ ਜੇ, ਦੋ ਗਾਵਾਂ ਮਗਰ ਵੱਛੀਆਂ ਜੇ, ਆ ਜੋੜਾ ਕੋ ਲਊ ਤੇ ਜੋੜੇ ਜਿੱਦਾਂ ਕੋਈ ਕਰ ਲਾਂਗੇ।
ਠੀਕ ਹੈ ਜੀ।
ਹਾਂ,
ਲਓ ਦੋਸਤੋ, ਦੋ ਗਾਵਾਂ ਵੱਛੀਆਂ ਨੇ ਤੇ ਇੱਕ ਵੱਛੀ ਵਾਲੀ ਗਾਂ, ਨਗ ਤਿੰਨੇ ਸੂਏ ਸਵਾਏ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ।
ਥਾਨ ਵੱਧ ਘੱਟ ਦੀ ਗਰੰਟੀ ਹੋਊਗੀ, ਭੂਰ ਛੱਟੇ ਦੀ ਗਰੰਟੀ ਹੋਊਗੀ ਤਿੰਨਾਂ ਗਾਵਾਂ।
ਠੀਕ ਹੈ ਜੀ। ਐਡਰੈਸ ਬਾਈ ਦਾ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਨਾਮ ਜੋਬਨ, ਫੋਨ ਨੰਬਰ ਕਿਹੜਾ ਫਿਰ ਬੋਲ ਦਿਓ।
ਫੋਨ ਨੰਬਰ ਜੀ ਹੈਗਾ 90418 74966।
ਹਾਂਜੀ,
ਬਾਕੀ ਇੰਨੀ ਕੁ ਕਿਰਪਾ ਮੇਰੀ ਹੱਥ ਜੋੜ ਕੇ ਤੁਹਾਡੇ ਅਗਾੜੀ ਇਹ ਬੇਨਤੀ, ਮੇਰਾ ਵੀਰ ਭਰਾ ਵੇਖ ਕੇ ਲਿਆ ਕਰੋ ਜਿੱਥੋਂ ਵੀ ਲੈਂਦੇ ਜੇ, ਮੁੜ ਕੇ ਕਿਸੇ ਨੂੰ ਇਹ ਨਾ ਦੱਸਿਆ ਕਰੋ ਵੀ ਐ ਉੱਥੋਂ ਡੰਗਰ ਲਿਆ ਸਾਨੂੰ ਉਹਨੇ ਮਾੜੀ ਦੇ ਦਿੱਤੀ, ਆਪਦੀ ਵੇਖ ਕੇ ਲਓ, ਇਹਦੇ ਵਿੱਚ ਕਿਸੇ ਦਾ ਦੋਸ਼ ਨਹੀਂ ਹੈਗਾ।
ਠੀਕ ਹੈ, ਤਸੱਲੀ ਕਰ ਲਓ, ਹਨਾ। ਹਾਂ,
ਤੁਸੀਂ ਪੈਸੇ ਲਾਉਣੇ ਆ, ਕੋਈ ਗੁੱਸਾ ਗਿਲੇ ਵਾਲੀ ਗੱਲ ਨਹੀਂ ਹੈਗੀ। ਹਾਂ।
ਠੀਕ ਹੈ ਜੀ, ਠੀਕ ਹੈ ਜੀ। ਧੰਨਵਾਦ ਜੀ ਵੀਡੀਓ ਵੇਖਣ ਵਾਸਤੇ।